ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਗੱਲਬਾਤ ਕਰਦੇ ਆਂ ਹੰਸਰਾਜ ਹੰਸ ਜੀ ਬਾਰੇ ਤੇ ਦੂਜੇ ਕਿਸਾਨਾਂ ਬਾਰੇ ਵੀ ਗੱਲਬਾਤ ਆਪਾਂ ਕਰਦੇ ਆਂ, ਤੇ ਨਾਲ ਨਾਲ ਵਿੱਚ ਦੀ ਸਿੱਖਣ ਵਾਲੀਆਂ ਗੱਲਾਂ, ਜ਼ਿੰਦਗੀ ਦਾ ਤਜਰਬਾ, ਛੋਟੀ ਉਮਰ ਦਾ ਕਿ ਜੋ ਕੁਝ ਹੰਡਾਇਆ, ਉਹ ਵੀ ਆਪਾਂ ਨਾਲ ਨਾਲ ਮੈਂਸ਼ਨ ਕਰਦੇ ਰਵਾਂਗੇ। ਉਹਨਾਂ ਦੇ ਰਿਲੇਟਡ ਹੀ ਗੱਲਬਾਤ ਕਰਦੇ ਆਂ। ਆਪਾਂ ਵੇਖ ਰਹੇ ਹਾਂ ਕਿ ਜਿੱਥੇ ਹੰਸਰਾਜ ਹੰਸ ਜੀ ਜਾਂਦੇ ਨੇ ਪ੍ਰਚਾਰ ਕਰਨ ਦੇ ਲਈ, ਉੱਥੇ ਕਿਸਾਨਾਂ ਵੱਲੋਂ ਹਮੇਸ਼ਾ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਕਿ ਉਹਨਾਂ ਨੇ ਬੀਜੇਪੀ ਚੋਂ ਹੀ ਟਿਕਟ ਕਿਉਂ ਲਈ, ਤਾਂ ਟਿਕਟ ਲਈ ਤਾਂ ਫਿਰ ਫਰੀਦਕੋਟ ਤੋਂ ਹੀ ਕਿਉਂ ਲਈ? ਕਿ ਜਾਂ ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸੀ ਕਿ ਭਾਈ ਕਿਸਾਨਾਂ ਦੇ ਨਾਲ ਜੋ ਮੋਦੀ ਨੇ ਧੱਕਾ ਕੀਤਾ, ਕਾਨੂੰਨ ਲੈ ਕੇ ਆਂਦੇ, ਇੰਨਾ ਲੰਮਾ ਸੰਘਰਸ਼ ਚੱਲਿਆ ਦਿੱਲੀ ਦੇ ਵਿੱਚ, ਕਿੰਨੀਆਂ ਸ਼ਹੀਦੀਆਂ ਹੋਈਆਂ, ਤਾਂ ਕੀ ਕੁਝ ਮੋਦੀ ਨੇ ਕਿਸਾਨਾਂ ਦੇ ਨਾਲ ਨਹੀਂ ਕੀਤਾ। ਹੁਣ ਆਹ ਜਿਹੜੀ ਰੈਲੀ ਸੀ ਪਰਸੋਂ ਚੌਥੇ ਪਟਿਆਲੇ ਦੀ, ਤਾਂ ਉੱਥੇ ਵੀ ਤੁਸੀਂ ਵੇਖ ਸਕਦੇ ਹੋ ਕਿ ਇਹਦੇ ਹੰਸਰਾਜ ਹੰਸ ਦੀ ਗੱਡੀ ਵੀ ਤੋੜੀ ਗਈ ਹੈ, ਗੱਡੀ ਦੇ ਸ਼ੀਸ਼ੇ ਤੋੜੇ ਗਏ ਨੇ ਕਿਸਾਨਾਂ ਦੇ ਵੱਲੋਂ, ਇਹ ਐਲੀਗੇਸ਼ਨ ਵੀ ਲਾਏ ਗਏ ਨੇ। ਔਰ ਵਿੱਚ ਕਿਸਾਨ ਭਾਈਚਾਰਾ ਇਹ ਕਹਿੰਦੇ ਕਿ ਇਹੋ ਜਿਹਾ ਕੁਝ ਹੋਇਆ ਨਹੀਂ, ਕਿ ਉਹ ਤਾਂ ਆਪ ਵਧੀਆ ਗੱਡੀ ਲੈ ਕੇ ਭੱਜੇ ਨੇ, ਨਿਕਲੇ ਨੇ ਵਧੀਆ, ਪਰ ਇਹੋ ਜਿਹਾ ਕੁਝ ਹੋਇਆ ਨਹੀਂ। ਤਾਂ ਦੁੱਖ ਸੁੱਖ ਤਾਂ ਇੱਥੇ ਜਿਹਦੇ ਕੋਲ ਪੈਸਾ ਹੈਗਾ ਉਹਦੇ ਕੋਲ ਵੀ ਦੁੱਖ ਨੇ, ਸੁੱਖ ਵੀ ਨੇ। ਪਰ ਇਸ ਤਰ੍ਹਾਂ ਨਹੀਂ ਹੋ ਸਕਦਾ ਜੇ ਕਿਸੇ ਕੋਲ ਪੈਸਾ ਹੈਗਾ ਤਾਂ ਉਹ ਦੁਖੀ ਹੋਵੇ, ਜੇ ਕਿਸੇ ਕੋਲ ਪੈਸਾ ਨਹੀਂ ਹੈਗਾ ਕਿ ਉਹ ਵੀ ਦੁਖੀ ਨਾ ਹੋਵੇ। ਇਹ ਜਿਹਦੇ ਕੋਲ ਪੈਸਾ ਉਹ ਵੀ ਦੁਖੀ, ਜਿਹਦੇ ਕੋਲ ਨਹੀਂ ਹੈਗਾ ਉਹ ਵੀ ਦੁਖੀ। ਹੁਣ ਹੰਸਰਾਜ ਹੰਸ ਜੀ ਆਪਦਾ, ਉਹਨਾਂ ਦਾ ਆਪਾਂ ਦੇਖੀਏ, ਜਿਹੜਾ ਉਹ ਪਹਿਲਾਂ ਕੰਮ ਕਰਦੇ ਸੀ, ਸਿੰਗਿੰਗ ਦੇ ਵਿੱਚ ਰਹੇ ਨੇ, ਹਨਾ, ਮਾਸਟਰ ਰਹੇ ਨੇ, ਗੁਰੂ ਰਹੇ ਨੇ, ਤਾਂ ਉਹ ਇੱਧਰ ਚਾਹੇ ਸੇਵਾ ਕਰਨੀ ਚਾਹੁੰਦੇ ਸੀ, ਜਾਂ ਫਰੀਦਕੋਟ ਤੋਂ ਕੋਈ ਬੰਦਾ ਟਿਕਟ ਨਹੀਂ ਲੈ ਰਿਹਾ ਸੀ ਤਾਂ ਹੰਸਰਾਜ ਹੰਸ ਨੂੰ ਦੇ ਦਿੱਤੀ ਜਾਣ ਬੁੱਝ ਕੇ ਮੋਦੀ ਨੇ ਕਿ ਹੰਸਰਾਜ ਹੰਸ ਨੂੰ ਭੇਜੋ ਜੀ ਫਰੀਦਕੋਟ ਦੇ ਵਿੱਚ। ਤਾਂ ਜਿੱਥੇ ਵੀ ਜਾ ਰਹੇ ਨੇ ਤਾਂ ਹਰ ਥਾਂ ਤੇ ਹੰਸਰਾਜ ਹੰਸ ਦਾ ਵਿਰੋਧ ਵੀ ਲਗਾਤਾਰ ਹੋ ਰਿਹਾ। ਹੁਣ ਜਿਹੜੀ ਸਟੇਟਮੈਂਟ ਦਿੱਤੀ ਆ ਰੈਲੀ ਤੋਂ ਬਾਅਦ ਹੰਸਰਾਜ ਹੰਸ ਨੇ ਕਿ 1 ਤਰੀਕ ਤੱਕ ਜੇ ਜਿਉਂਦੇ ਰਹੇ ਤਾਂ ਠੀਕ ਆ ਭਾਈ, ਪਰ ਮੇਰੀ ਸੋਚ ਨਾ ਕਦੇ ਤੁਸੀਂ ਮਰਨ ਦਈਓ। ਹੰਸਰਾਜ ਹੰਸ ਨੇ ਕਿਹਾ ਕਿ ਮੇਰੀ ਸੋਚ ਨਾ ਮਰਨ ਦਈਓ, ਜੇ 1 ਤਰੀਕ ਤੱਕ ਜਿਉਂਦੇ ਰਹੇ ਤਾਂ। ਉਹ ਡਿਪਰੈਸ਼ਨ ਹੀ ਇਸ ਤਰ੍ਹਾਂ ਦਾ ਬੰਦੇ ਤੇ ਆ ਜਾਂਦਾ ਜਦੋਂ ਲਗਾਤਾਰ ਹਰ ਥਾਂ ਤੇ ਵਿਰੋਧ ਹੁੰਦਾ ਰਵੇ।
ਵਾਰੀ ਵੱਟੇ ਇੱਕੋ ਚੀਜ਼ ਨੂੰ ਟਾਰਗੇਟ ਕੀਤਾ ਜਾਵੇ ਤਾਂ ਦਿਮਾਗ ਦੇ ਵਿੱਚ ਇਹੋ ਜਿਹੀਆਂ ਗੱਲਾਂ ਆਉਣੀਆਂ ਸੁਭਾਵਿਕ ਨੇ। ਔਰ ਦੂਜੇ ਪਾਸੇ ਅਗਰ ਆਪਾਂ ਦੇਖੀਏ ਤਾਂ ਕਿਸਾਨਾਂ ਦੇ ਨਾਲ ਵੀ ਯਾਰ ਬਹੁਤ ਧੱਕਾ ਹੋਇਆ। ਉਹਨਾਂ ਨੇ ਵੀ ਬਹੁਤ ਸ਼ਹੀਦੀਆਂ ਦਿੱਤੀਆਂ, ਲਗਾਤਾਰ ਕਿੰਨਾ ਟਾਈਮ ਸੰਘਰਸ਼ ਚੱਲਦਾ ਰਿਹਾ, ਸਾਲ ਵਾਂਗੂ ਸੰਘਰਸ਼ ਵੀ ਚੱਲਦਾ ਰਿਹਾ ਉਹਨਾਂ ਦੇ ਦਿੱਲੀ, ਹਨਾ, ਕਿੰਨੀਆਂ ਸ਼ਹੀਦੀਆਂ ਹੋਈਆਂ। ਜਿਹੜੇ ਮੋਦੀ ਨੇ ਕਾਨੂੰਨ ਲੈ ਕੇ ਆਂਦੇ, ਉਹਨੂੰ ਵਾਪਸ ਕਰਾਉਣ ਦੇ ਵਿੱਚ ਕਿੰਨਾ ਲੰਮਾ ਟਾਈਮ ਸੰਘਰਸ਼ ਚੱਲਿਆ, ਕਿੰਨੀਆਂ ਸ਼ਹੀਦੀਆਂ ਹੋਈਆਂ। ਤਾਂ ਹੁਣ ਉਹ ਵੀ ਜਾਇਜ਼ ਗੱਲ ਆ। ਤਾਂ ਹੁਣ ਉਹ ਵਿਰੋਧ ਤਾਂ ਕਰਨਗੇ ਹੀ, ਕਿਉਂਕਿ ਯੂਪੀ ਬਿਹਾਰ ਬਿਲਕੁਲ ਖਤਮ ਕਰ ਦਿੱਤਾ ਮੋਦੀ ਨੇ। ਕੁਝ ਕੰਮ ਹੀ ਕਾਰਪੋਰੇਟ ਘਰਾਣਿਆਂ ਨੂੰ ਦੇ ਦਿੱਤੇ ਨੇ ਸਾਰੇ ਕੰਮ, ਇਦਾਂ ਦੇ ਕੁਝ ਕਰ ਰਿਹਾ ਬੰਦਾ ਉਹ। ਸਰਕਾਰੀ ਕੰਪਨੀਆਂ ਖੋਲ੍ਹਣ ਤੇ ਕੀ ਸੀ, ਬੰਦ ਕੰਪਨੀਆਂ ਤੁਸੀਂ ਵੇਖ ਸਕਦੇ ਹੋ ਸਰਚ ਮਾਰ ਕੇ ਕਿ ਕਿੰਨੀਆਂ ਕੰਪਨੀਆਂ ਜਿਹੜੀਆਂ ਸਰਕਾਰੀਆਂ ਨੇ ਉਹ ਬੰਦ ਕਰ ਦਿੱਤੀਆਂ ਨੇ, ਸਰਕਾਰੀ ਬਣਾਈ ਕੋਈ ਨਹੀਂ। ਕਾਰਡ ਜ਼ਰੂਰ ਹੈ ਕਿ 5 ਲੱਖ ਦੇ ਤੁਸੀਂ ਆਪਦਾ ਭਾਈ ਇਲਾਜ ਫ੍ਰੀ ਕਰਵਾ ਸਕਦੇ ਹੋ, ਪਰ ਉਹ ਵੀ ਕਿਤੇ ਚੱਲਦਾ, ਕਿਤੇ ਨਹੀਂ ਚੱਲਦਾ। ਹਰ ਇੱਕ ਦੇ ਕਾਰਡ ਤੇ ਫ੍ਰੀ ਨਹੀਂ ਹੁੰਦਾ ਇਲਾਜ, ਉਹ ਵੀ ਕਿਤੇ ਚੱਲਦਾ ਸਿਸਟਮ, ਕਦੇ ਨਹੀਂ ਚੱਲਦਾ। ਟੈਕਨੀਕਲ ਪ੍ਰੋਬਲਮਾਂ 100 ਬਹਾਨੇ ਹਸਪੀਟਲਾਂ ਦੇ ਹੁੰਦੇ ਨੇ, ਕਹਿ ਦਿੰਦੇ ਨੇ ਜੀ ਕਿ ਇਹ ਕਾਰਡ ਤੁਹਾਡਾ ਚਾਲੂ ਨਹੀਂ ਹੋਇਆ ਜਾਂ ਚੱਲਦਾ ਨਹੀਂ, ਤਾਂ ਉਹ ਪੇਸ਼ੈਂਟ ਨੂੰ ਫਿਰ ਕਹਿ ਦਿੰਦੇ ਕਿ ਇੰਨੇ ਕੁ ਪੈਸੇ ਲੱਗਣਗੇ, ਤੁਸੀਂ ਲਾ ਲਓ, ਬਾਕੀ ਅਸੀਂ ਆਪ ਖੁਦ ਮਾਫ ਕਰ ਦੇਵਾਂਗੇ। ਇਸ ਤਰ੍ਹਾਂ ਵੀ ਹੁੰਦਾ। ਵੀਡੀਓ ਜ਼ਰੂਰ ਲੰਬੀ ਹੋ ਜੂ, ਪਰ ਇਸ ਨੂੰ ਸੁਣ ਲਿਓ ਧਿਆਨ ਦੇ ਨਾਲ। ਆਪਦੀ ਆਪਦੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦੇ ਦਿਓ। ਹੁਣ ਜਿੰਨਾ ਵਿਰੋਧ ਹੰਸਰਾਜ ਹੰਸ ਦਾ ਹੋ ਰਿਹਾ ਤਾਂ ਉਹਨਾਂ ਦਿਮਾਗ ਤਾਂ ਹੀ ਆਊਗਾ, ਯਾਰ ਮੈਂ ਤਾਂ ਬਾਹਲਾ ਬੰਦਾ ਗਲਤ ਆ, ਤਾਂ ਮੈਥੋਂ ਗਲਤੀ ਹੋ ਗਈ ਕੋਈ, ਕਿ ਪਾਰਟੀ ਦੀ ਗਲਤੀ ਆ, ਮੈਨੂੰ ਤਾਂ ਸਿਰਫ ਟਿਕਟ ਦਿੱਤੀ ਆ, ਪਾਰਟੀ ਮੇਰੀ ਤਾਂ ਹੈ ਹੀ ਨਹੀਂ, ਕਿ ਮੈਨੂੰ ਤਾਂ ਇਕੱਲੀ ਟਿਕਟ ਦਿੱਤੀ ਆ। ਪਰ ਇੰਨਾ ਵਿਰੋਧ, ਜਦੋਂ ਸਿੰਗਿੰਗ ਕਰਦੇ ਸੀ, ਸ਼ੋਆਂ ਦੇ ਵਿੱਚ ਜਾਂਦੇ ਸੀ ਮਾਸਟਰ ਦੇ ਤੌਰ ਤੇ, ਗੁਰੂ ਦੇ ਤੌਰ ਤੇ, ਤਾਂ ਕਿੰਨਾ ਆਦਰ ਮਾਣ ਹੁੰਦਾ ਸੀ। ਪਰ ਜਦੋਂ ਰਾਜਨੀਤੀ ਦੇ ਵਿੱਚ ਆਏ ਤਾਂ ਆਹ ਚੀਜ਼ਾਂ ਹੋਣੀਆਂ ਸੁਭਾਵਿਕ ਨੇ, ਹਰ ਇੱਕ ਦੇ ਨਾਲ ਹੀ ਹੁੰਦੀਆਂ। ਕਿਉਂਕਿ ਜਦੋਂ ਕੋਈ ਸਰਕਾਰ ਕੰਮ ਨਹੀਂ ਕਰਦੀ, ਕੰਮ ਖੋਹਣ ਦੀ ਕੋਸ਼ਿਸ਼ ਕਰਨ ਲੱਗ ਜਾਂਦੀ ਹੈ, ਤਾਂ ਫਿਰ ਇਹ ਚੀਜ਼ਾਂ ਤਾਂ ਹੋਣੀਆਂ ਹੀ ਹੋਣੀਆਂ ਨੇ। ਕਿਸਾਨਾਂ ਦੇ ਨਾਲ ਵੀ ਹੁਣ ਆਪਾਂ ਕਹਿ ਦਈਏ ਹਮੇਸ਼ਾ ਧੱਕਾ ਹੀ ਹੁੰਦਾ, ਪਰ ਇੰਨੀ ਜ਼ਿਆਦਾ ਕਿਸੇ ਦੇ ਨਾਲ ਦੁਸ਼ਮਣੀ ਨਾ ਪਾਓ ਕਿ ਬਾਅਦ ਦੇ ਵਿੱਚ ਪਛਤਾਉਣਾ ਵੀ ਪੈ ਜੇ। ਇਹ ਵੀ ਗੱਲ ਸਹੀ ਹੈ ਕਿ ਕਿਸੇ ਨਾਲ ਇੰਨੀ ਡੂੰਘੀ ਦੁਸ਼ਮਣੀ ਨਾ ਪਾਓ, ਕੱਲ੍ਹ ਨੂੰ ਇਹ ਨਹੀਂ ਪਤਾ ਕਿ ਲੋੜ ਕਿਸ ਵੇਲੇ, ਕਿਸ ਹਾਲਤ ਦੇ ਵਿੱਚ ਉਸ ਇਨਸਾਨ ਦੀ ਲੋੜ ਪੈ ਜਾਵੇ ਆਪਾਂ ਨੂੰ, ਕਿ ਇੰਨੀ ਡੂੰਘੀ ਦੁਸ਼ਮਣੀ ਵੀ ਕਿਸੇ ਨਾਲ ਨਾ ਪਾਈ ਜਾਵੇ ਕਿ ਕੱਲ੍ਹ ਨੂੰ ਕਿਸ ਵੇਲੇ ਉਸ ਇਨਸਾਨ ਦੀ ਲੋੜ ਪੈ ਜਾਵੇ।
ਕਿਸੇ ਹੱਦ ਤੱਕ ਹਰ ਚੀਜ਼ ਦਾ ਇੱਕ ਦਾਇਰਾ ਹੁੰਦਾ, ਉਹ ਚੀਜ਼ ਵੀ ਮੈਂ ਕਹਿੰਦਾ ਥੋੜੀ ਜਿਹੀ ਧਿਆਨ ਰੱਖ ਲੈਣੀ ਚਾਹੀਦੀ ਆ। ਚਲੋ ਵਿਰੋਧ ਕਰਨਾ ਉਹ ਵੀ ਆਪਦੀ ਥਾਂ ਤੇ ਸਹੀ ਆ, ਪਰ ਪ੍ਰਚਾਰ ਕਰਨ ਤੋਂ ਨਾ ਰੋਕੋ। ਆਪਦੇ ਸਵਾਲ ਹਮੇਸ਼ਾ ਉਹਨਾਂ ਦੇ ਸਾਹਮਣੇ ਰੱਖੋ, ਜੋ ਵੀ ਕਿਸੇ ਦੇ ਵੀ ਸਵਾਲ ਹੁੰਦੇ ਨੇ, ਉਹ ਆਪਦੇ ਉਹਨਾਂ ਦੇ ਹਮੇਸ਼ਾ ਸਾਹਮਣੇ ਰੱਖੋ। ਇੱਕ ਹੱਥ ਦੇ ਨਾਲ ਤਾੜੀ ਕਦੇ ਨਹੀਂ ਵੱਜਦੀ। ਤਾਂ ਬੀਜੇਪੀ ਨੇ ਵੀ ਜੋ ਕਿਸਾਨਾਂ ਦੇ ਨਾਲ ਕੀਤਾ, ਉਹ ਵੀ ਨਜਾਇਜ਼ ਧੱਕਾ। ਜਿਹੜੇ ਕਾਨੂੰਨ ਲਿਆਂਦੇ, ਕਿੰਨਾ ਟਾਈਮ ਸੰਘਰਸ਼ ਵੀ ਚੱਲੀ ਗਿਆ ਵਾਪਸ ਕਰਾਉਣ ਤੇ, ਪਰ ਉਹ ਰਿਟਨ ਦੇ ਵਿੱਚ ਅਜੇ ਪੱਕੇ ਨਹੀਂ ਲਏ ਗਏ ਕਿ ਵਾਪਸ ਲੈ, ਉਹ ਕਦੋਂ ਵੀ ਲਾਗੂ ਹੋ ਸਕਦੇ ਨੇ। ਪਰ ਇਹ ਨਹੀਂ ਪਤਾ ਮੋਦੀ ਜਾਂਦਾ ਜਾਂਦਾ ਆਪਦੀ ਕੋਈ ਦੁਸ਼ਮਣੀ ਖਾਤਰ ਕੀ ਕੁਝ ਕਿਸਾਨਾਂ ਦੀ ਖਾਤਰ ਗਲਤ ਕੱਢ ਜਾਵੇ। ਤਾਂ ਕਿਸਾਨ ਹਮੇਸ਼ਾ ਧਰਨੇ ਦੇ ਵਿੱਚ ਹੀ ਰਹਿੰਦੇ ਨੇ ਲਗਾਤਾਰ, ਕਿਉਂਕਿ ਕਾਨੂੰਨ ਕੋਈ ਨਾ ਕੋਈ ਇਦਾਂ ਦੇ ਆਉਂਦੇ ਰਹਿੰਦੇ ਨੇ, ਜਾਂ ਕਦੇ ਫਸਲਾਂ ਨੂੰ ਲੈ ਕੇ ਵੀ ਰੌਲਾ ਪਿਆ ਰਹਿੰਦਾ ਕਿ ਫਸਲ ਦਾ ਪੂਰਾ ਮੁੱਲ ਨਹੀਂ ਮਿਲਦਾ, ਮਿਹਨਤ ਉਨੀ ਨਹੀਂ ਮਿਲਦੀ। ਪਰ ਦੂਜੇ ਪਾਸੇ ਜਿਹੜੀ ਕੌੜੀ ਗੱਲ ਆਪਾਂ ਕਹਿ ਦਈਏ ਕਿ ਜਿਨ੍ਹਾਂ ਕੋਲ ਯਾਰ ਜ਼ਿਆਦਾ ਜ਼ਮੀਨ ਆ, ਤਾਂ ਉਹ ਤਾਂ ਬਹੁਤ ਘੱਟ ਜਾਂਦੇ ਨੇ ਰੈਲੀਆਂ ਤੇ। ਇਹ ਗੱਲ ਵੀ ਸੱਚਾਈ ਆ, ਮੰਨਣ ਵਾਲੀ ਆ ਕਿ ਛੋਟੇ ਕਿੱਲਿਆਂ ਵਾਲੇ, ਜਿਨ੍ਹਾਂ ਕੋਲ 4-5 ਕਿੱਲੇ ਨੇ, ਉਹੀ ਜ਼ਿਆਦਾ ਤੁਸੀਂ ਵੇਖ ਸਕਦੇ ਹੋ ਕਿ ਧਰਨਿਆਂ ਦੇ ਵਿੱਚ ਹੁੰਦੇ ਨੇ। ਜਿਨ੍ਹਾਂ ਕੋਲ ਜ਼ਿਆਦਾ ਕਿੱਲੇ ਨੇ, 20 ਕਿੱਲੇ ਨੇ, 40 ਕਿੱਲੇ ਨੇ, 50 ਕਿੱਲੇ ਨੇ ਜਾਂ ਕਿਸੇ ਕੋਲੇ 100 ਕਿੱਲਾ, ਉਹ ਕਹਿੰਦੇ ਚਲੋ ਅਸੀਂ ਤੁਹਾਡੇ ਨਾਲ ਆ, ਸੰਘਰਸ਼ ਦੇ ਵਿੱਚ ਤੁਹਾਡੇ ਨਾਲ ਆ, ਜਿਹੜੀ ਚੀਜ਼ ਦੀ ਲੋੜ ਆ ਤੁਹਾਨੂੰ ਤੁਸੀਂ ਦੱਸੋ, ਅਸੀਂ ਤੁਹਾਡੇ ਤੱਕ ਪਹੁੰਚਦੀ ਕਰਾਂਗੇ, ਜਾਂ ਤੁਸੀਂ ਸਾਡੇ ਤੋਂ ਆਹ ਚੀਜ਼ ਸਾਡੇ ਤੋਂ ਲੈ ਜਾਵੋ। ਪਰ ਕਿਸਾਨ ਹਮੇਸ਼ਾ ਕਦੇ ਮੁੱਲ ਨਹੀਂ ਮਿਲਦਾ, ਕਦੇ ਗੜੇਮਾਰੀ ਹੋ ਜਾਂਦੀ ਆ, ਹਨਾ, ਧੱਕਾ ਦਾ ਮਤਲਬ ਉਹ ਫੁੱਲ ਉਹਨੂੰ ਪੂਰਾ ਮੁਆਵਜ਼ਾ ਨਹੀਂ ਮਿਲਦਾ, ਇਸ ਲਈ ਉਹਨਾਂ ਨੂੰ ਬਾਰ-ਬਾਰ ਧਰਨੇ ਲਾਉਣੇ ਪੈਂਦੇ ਨੇ। ਤਾਂ ਬਹੁਤ ਚੀਜ਼ਾਂ ਮੋਦੀ ਦੀ ਵੀ ਅਗਰ ਤੁਸੀਂ ਡੀਪਲੀ ਜਾਓਗੇ ਤਾਂ ਬਹੁਤ ਚੀਜ਼ਾਂ ਮੋਦੀ ਨੇ ਖਤਮ ਕਰ ਦਿੱਤੀਆਂ ਨੇ, ਬਹੁਤ ਚੀਜ਼ਾਂ ਕਾਰਪੋਰੇਟ ਘਰਾਣੇ ਦੇ ਹੱਥ ਦੇ ਦਿੱਤੀਆਂ ਕਿ ਤੁਸੀਂ ਸਾਂਭ ਲਵੋ, ਬਹੁਤ ਚੀਜ਼ਾਂ ਮੋਦੀ ਨੇ ਖਤਮ ਕਰ ਦਿੱਤੀਆਂ। ਇੱਕ ਚੀਜ਼ ਹੋਰ ਨੋਟ ਕਰ ਲਿਓ ਮੋਦੀ ਦੀ, ਉਹ ਜਿੱਥੇ ਵੀ ਜਾਂਦਾ ਬੰਦਾ, ਜਿੱਥੇ ਵੀ ਵੋਟ ਲੈਣ ਜਾਂਦਾ ਆਪਦੀ ਇੰਡੀਆ ਦੇ ਵਿੱਚ ਨਾ, ਤਾਂ ਹਰ ਥਾਂ ਤੇ ਜਾ ਕੇ ਕਹਿੰਦਾ ਮੇਰਾ ਤੁਹਾਡੇ ਨਾਲ ਪੁਰਾਣਾ ਰਿਸ਼ਤਾ, ਮੇਰਾ ਤੁਹਾਡੇ ਨਾਲ ਡੂੰਘਾ ਰਿਸ਼ਤਾ, ਜਾਂ ਮੈਂ ਇੱਥੇ ਬਹੁਤ ਵਾਰ ਆਇਆ, ਮੇਰਾ ਪਹਿਲਾਂ ਤੋਂ ਹੀ ਵੋਟਾਂ ਤੋਂ ਪਹਿਲਾਂ ਜਾਂ ਜਦੋਂ ਮੈਂ ਪੀਐਮ ਨਹੀਂ ਹੁੰਦਾ ਸੀ ਤਾਂ ਮੈਂ ਇਸ ਦੇਸ਼ ਦੇ ਵਿੱਚ ਆਇਆ, ਤਾਂ ਮੇਰਾ ਇਸ ਦੇਸ਼ ਦੇ ਨਾਲ ਪੁਰਾਣਾ ਲਗਾਵ ਆ। ਆਹ ਚੀਜ਼ ਇੱਕ ਨੋਟ ਕਰ ਲਿਓ, ਮੋਦੀ ਜਿੱਥੇ ਵੀ ਜਾਂਦਾ ਉਹਨੇ ਆਹ ਚੀਜ਼ਾਂ ਕਹਿਣੀਆਂ ਹੀ ਕਹਿਣੀਆਂ ਨੇ। ਹੁਣ ਇੱਕ ਗੱਲ ਹੋਰ ਮੋਦੀ ਕਹਿ ਕੇ ਫਸ ਚੁੱਕਿਆ ਕਿ ਉਹ ਕਹਿੰਦਾ ਭਾਈ ਪੰਜਾਬ ਦੇ ਵਿੱਚ ਆਇਆ ਨਾ, ਗਲਤੀ ਕਰ ਗਿਆ ਬੋਲ ਕੇ ਉਹ, ਜਿਹਦੇ ਨਾਲ ਸਿੱਖ ਨਾਰਾਜ਼ ਵੀ ਹੋਏ ਨੇ, ਕਿ ਜਿਹੜੀ ਕਹੀ ਆ ਗੱਲ ਉਹਨੇ ਕਿ ਭਾਈ ਪੰਜ ਪਿਆਰਿਆਂ ਦੇ ਵਿੱਚੋਂ ਇੱਕ ਮੇਰਾ ਚਾਚਾ ਵੀ ਆ, ਕਿ ਮੇਰਾ ਪੁਰਾਣਾ ਲਗਾਵ ਆ, ਸਾਡੀ ਰਿਸ਼ਤੇਦਾਰੀ, ਜਾਂ ਮੇਰਾ ਚਾਚਾ ਪੰਜ ਪਿਆਰਿਆਂ ਦੇ ਵਿੱਚੋਂ ਸੀ। ਉਹ ਗੱਲ ਬੋਲਣ ਲੱਗਿਆ ਮੋਦੀ ਨਹੀਂ ਵੇਖਦਾ ਬਿਲਕੁਲ। ਆਹ ਗੱਲ ਉਹ ਇੱਥੇ ਬਿਲਕੁਲ ਗਲਤ ਕਹਿ ਗਿਆ, ਜਿਸ ਨਾਲ ਸਿੱਖ ਜਥੇਬੰਦੀਆਂ ਵੀ ਨਾਰਾਜ਼ ਨੇ।
ਜਿਹੜੀ ਐਡੀ ਵੱਡੀ ਗੱਲ ਉਹ ਕਹਿ ਗਿਆ। ਹਰ ਥਾਂ ਤੇ ਜਾਂਦਾ, ਹਰ ਥਾਂ ਤੇ ਇਹੀ ਗੱਲ ਉਹਨੇ ਕਹਿਣੀ ਕਹਿਣੀ ਆ ਕਿ ਮੇਰਾ ਤੁਹਾਡੇ ਨਾਲ ਬਹੁਤ ਪੁਰਾਣਾ ਰਿਲੇਸ਼ਨ ਆ, ਮੈਂ ਬਹੁਤ ਟਾਈਮ ਪਹਿਲਾਂ ਇੱਥੇ ਆ ਚੁੱਕਿਆ, ਮੈਂ ਬਹੁਤ ਟਾਈਮ ਪਹਿਲਾਂ ਇੱਥੇ ਰਹਿ ਚੁੱਕਿਆ, ਇੱਥੇ ਲੋਕਾਂ ਦੇ ਨਾਲ ਮੇਰਾ ਬਹੁਤ ਪਿਆਰ ਆ। ਇਹ ਚੀਜ਼ਾਂ ਹਰ ਥਾਂ ਤੇ ਉਸ ਬੰਦੇ ਨੇ ਕਹਿਣੀਆਂ ਹੀ ਕਹਿਣੀਆਂ ਨੇ। ਪਰ ਜਿਸ ਹਿਸਾਬ ਨਾਲ ਹੁਣ ਮੋਦੀ ਦਾ ਵੀ ਵਿਰੋਧ ਹੋ ਰਿਹਾ, ਲੱਗਦਾ ਨਹੀਂ ਕਿ ਜਿੱਤੂਗਾ। ਜੇ 400 ਵੋਟ ਪਾਰ ਕਰ ਗਿਆ ਮੋਦੀ, ਬਾਈ ਚਾਂਸ ਜੇ ਜਿੱਤ ਵੀ ਗਿਆ, ਤਾਂ ਦੇਖ ਨਹੀਂ ਸਕਦੇ ਉਹਨੇ ਕਿੱਦਾਂ ਦੇ ਹਾਲਾਤ ਦੇਸ਼ ਦੇ ਕਰ ਦੇਣੇ। ਸਾਰਾ ਸਿਸਟਮ ਹੀ ਕਰਪਟ ਕਰ ਦੇਣਾ, ਹਰ ਸਿਸਟਮ ਹਿਲਾ ਕੇ ਰੱਖ ਦੇਣਾ, ਹਰ ਸੰਵਿਧਾਨ ਹਿਲਾ ਕੇ ਰੱਖ ਦੇਣਾ, ਤਾਨਾਸ਼ਾਹ ਬਣ ਜਾਣਾ ਇੱਕ ਤਰ੍ਹਾਂ ਦਾ। ਜਿਵੇਂ ਨਾਰਥ ਕੋਰੀਆ ਦੇ ਵਿੱਚ ਚੱਲਦੀ ਹੈ ਚੀਜ਼, ਉਹਦੀ ਮਰਜ਼ੀ ਨਾਲ, ਉਹਦੀ ਮਰਜ਼ੀ ਦਾ ਉੱਥੇ ਸਾਲ ਚੱਲਦਾ ਨਾਰਥ ਕੋਰੀਆ ਦੇ ਵਿੱਚ। ਤੁਸੀਂ ਸਟੱਡੀ ਕਰੋਗੇ ਜਾਂ ਵੀਡੀਓ ਬਹੁਤ ਪਈਆਂ ਨੈਟ ਤੇ, ਤੁਸੀਂ ਵੇਖੋਗੇ ਨਾਰਥ ਕੋਰੀਆ ਦਾ ਕਿਮ ਜੋਂਗ ਇਨ ਜਿਹੜਾ, ਉਹ ਆਪਦੇ ਹਿਸਾਬ ਦੇ ਨਾਲ ਦੇਸ਼ ਨੂੰ ਚਲਾਉਂਦਾ, ਹਰ ਚੀਜ਼ ਉਹਦੇ ਹਿਸਾਬ ਦੇ ਨਾਲ ਉੱਥੇ ਚੱਲਦੀ ਆ। ਤਾਂ ਉਹ ਚੀਜ਼ ਮੋਦੀ ਨੇ ਕਰ ਦੇਣੀ ਆ ਜੋ ਇਸ ਵਾਰ 400 ਪਾਰ ਗਿਆ। ਵੈਸੇ ਜਾਂਦਾ ਨਹੀਂ, ਕਿਉਂਕਿ ਹਰ ਥਾਂ ਤੇ ਵਿਰੋਧ ਹੋ ਰਿਹਾ, ਲੋਕ ਪਾਸਾ ਵੱਟਣ ਲੱਗ ਗਏ ਕਿ 400 ਪਾਰ ਗਿਆ ਤਾਂ ਹਰ ਚੀਜ਼ 400 ਪਾਰ ਹੋ ਜਾਣੀ ਆ। ਜੇ 400 ਪਾਰ ਮੋਦੀ ਇਸ ਵਾਰ ਗਿਆ ਤਾਂ ਹਰ ਚੀਜ਼ ਹੀ ਤੁਹਾਨੂੰ 400 ਪਾਰ ਮਿਲੂਗੀ। ਸਾਰੇ ਕਿਤੇ ਇਸ ਟਾਈਮ ਖਾਲਸਾ ਹੀ ਖਾਲਸਾ ਹੋਈ ਵੀ ਆ ਕਿ ਇਹਨਾਂ ਨੂੰ ਹੀ ਜਿਤਾਉਣਾ। ਇਹ ਵੀ ਗੱਲ ਪੱਕੀ ਆ ਕਿ ਖਾਲਸਾ ਵਹੀਰ ਇਹੀ ਚੱਲੀ ਪਈ ਆ ਕਿ ਇਹੀ ਬਣਾਉਣਾ, ਕਿਉਂਕਿ ਪਾਰਟੀਆਂ ਤੇ ਭਰੋਸਾ ਨਹੀਂ ਰਹਿੰਦਾ। ਸਰਕਾਰ ਜੇ ਬਣਾਉਣੀ ਆ ਤਾਂ ਜਿਹੜੀ ਲੱਗਦੀ ਆ ਕਿ ਅਸੀਂ ਆਹ ਕੰਮ ਕਰ ਦਾਂਗੇ, ਸਰਕਾਰ ਨੂੰ ਲੱਗਦਾ ਕਿ ਇਹ ਕੰਮ ਕਰ ਦਾਂਗੇ, ਤਾਂ ਉਹੋ ਜਿਹੀ ਗੱਲ ਕਹਿਣੀ ਚਾਹੀਦੀ ਆ। ਵੋਟਾਂ ਲੈਣ ਦੇ ਮਾਰੇ ਬਹੁਤ ਕੁਝ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ, ਪਰ ਦੇਖਦੇ ਹਾਂ ਹੁਣ ਅੱਗੇ 1 ਜੂਨ ਨੂੰ ਕੀ ਬਣਦਾ, ਕਿਉਂਕਿ 1 ਜੂਨ ਤੋਂ 6 ਜੂਨ 84 ਦਾ ਘੱਲੂਘਾਰਾ ਵੀ ਮੂਹਰੇ ਆ ਰਿਹਾ। ਤਾਂ 1 ਜੂਨ ਨੂੰ ਵੋਟਾਂ ਪੈਣੀਆਂ ਨੇ, ਤਾਂ 1 ਜੂਨ ਨੂੰ ਤਾਂ ਇਤਿਹਾਸ ਬਦਲ ਜਾਣਗੇ ਵੋਟਾਂ ਦੇ। ਹਰ ਇੱਕ ਨੂੰ ਇਤਿਹਾਸ ਦੱਸਿਆ ਜਾ ਰਿਹਾ, 1 ਜੂਨ ਤੋਂ 6 ਜੂਨ ਦਾ ਇਤਿਹਾਸ ਹਰ ਇੱਕ ਨੂੰ ਘੱਲੂਘਾਰੇ ਦਾ ਦੱਸਿਆ ਜਾ ਰਿਹਾ। ਤਾਂ 1 ਜੂਨ ਨੂੰ ਸਟਾਰਟ ਹੋਇਆ ਸੀ ਉਹ ਕੰਮ, 1 ਜੂਨ ਨੂੰ ਹੀ ਹੁਣ ਵੋਟਾਂ ਪੈਣੀਆਂ ਤੇ 1 ਜੂਨ ਨੂੰ ਹੀ ਸਰਕਾਰ ਦਾ ਪਤਾ ਲੱਗ ਜੂ ਕਿਹੜੀ ਬਣ ਰਹੀ ਆ। ਮਾਹੌਲ 1 ਤਰੀਕ ਨੂੰ ਬਦਲ ਜਾਣਾ।